ਮਹਾਰਾਜ ਕੀ। ਹਰ ਹਰ। ਸਵਰ ਪੂਰਾ ਨਹੀਂ ਹੈ। ਹਰ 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 ਹਰ। ਮੈਂ ਅੱਜ ਤੁਹਾਨੂੰ ਉਸ ਮਹਾਨ ਸ਼ਖਸੀਅਤ ਦੇ ਦਰਸ਼ਨ ਕਰਾਉਣ ਜਾ ਰਿਹਾ, ਜਿਨ੍ਹਾਂ ਨੇ ਮੈਨੂੰ ਇੱਕ ਸਪੋਰਟਸਮੈਨ ਤੋਂ ਇਸ ਭਗਤੀ ਮਾਰਗ ਵੱਲ ਲਾਇਆ ਸੀ। ਉਹ ਆਪ ਬਾਲ ਬ੍ਰਹਮਚਾਰੀ ਨੇ ਔਰ ਮੇਰੇ ਜੀਵਨ 'ਚ ਮੇਰੀ ਦਸਵੀਂ ਕਲਾਸ ਦੇ ਵਿੱਚ ਉਹ ਆਏ। ਉਸ ਸਮੇਂ ਮੈਂ ਨੈਸ਼ਨਲ ਦਾ ਬੜਾ ਵਧੀਆ ਪਲੇਅਰ ਸੀ। ਉਹਨਾਂ ਦੇ ਵਧੀਆ ਸੰਸਕਾਰ ਕਰਕੇ ਮੈਂ ਅੱਜ ਇਹ ਸਾਰੇ ਜਿਹੜੇ ਕਾਰਜਕ੍ਰਮ ਨੇ, ਉਹਨਾਂ ਦਾ ਸਹਿਯੋਗੀ ਬਣਦਾ ਹਾਂ। ਉਹਨਾਂ ਦਾ ਨਾਮ ਹੈ ਮਾਨਨੀਯ ਲੀਲਾਧਰ ਜੀ ਔਰ ਉਹ ਇਸ ਪੰਜਾਬ ਦੇ ਅਬੋਹਰ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ। ਮੈਂ ਉਹਨਾਂ ਅੱਗੇ ਨਿਵੇਦਨ ਕਰਾਂਗਾ ਕਿ ਉਹ ਆ ਕੇ ਇਹ ਜਿੰਨੇ ਵੀ ਮੇਰੇ ਸਾਥੀ ਨੇ, ਉਹਨਾਂ ਨੂੰ ਪੰਜ ਮਿੰਟ ਵਾਸਤੇ ਕੁਛ ਨਾ ਕੁਛ ਅੰਮ੍ਰਿਤ ਰੂਪੀ ਗਿਆਨ ਦੀ ਜਿਹੜੀ ਧਾਰਾ ਹੈ, ਉਹਦਾ ਆਨੰਦ ਦੇਣ। ਮਾਨਨੀਯ ਸ਼੍ਰੀ ਲੀਲਾਧਰ ਜੀ।
ਪੂਜਨੀਕ ਸ਼੍ਰੀਮਦ ਭਾਗਵਤ ਕਥਾ ਦੇ ਵਿੱਚ ਚਰਨਾਂ ਦੇ ਵਿੱਚ ਬੈਠੇ ਮਾਤਾ ਸ਼ਕਤੀ, ਹਾਂ ਠੀਕ, ਜੇਸ਼ਟ ਸ਼੍ਰੇਸ਼ਟ ਇਸ ਪਿੰਡ ਦੇ, ਲਾਗਲੇ ਪਿੰਡ ਦੇ ਨੌਜਵਾਨ, ਬਜ਼ੁਰਗ, ਸਾਥੀ, ਵੀਰ, ਇਸ ਕਥਾ ਦੇ ਵਿੱਚ ਜਦੋਂ ਆਪਾਂ ਆਏ ਹਾਂ ਤਾਂ ਸ਼ਾਇਦ ਸੁਣਨ ਵਾਸਤੇ ਆਏ ਹਾਂ, ਇੰਨੇ ਤੱਕ ਨਹੀਂ ਰੁਕਣਾ ਚਾਹੀਦਾ। ਸੁਣਨ ਤੋਂ ਬਾਅਦ ਕਰਨਾ ਕੀ ਹੈ, ਇਹ ਨਿਰਣੈ ਲੈਣ ਵਾਸਤੇ ਕਥਾ ਹੈ। ਜੋ ਕੁਛ ਇਸ ਕਥਾ ਦੇ ਰਾਹੀਂ ਕਿਹਾ ਗਿਆ ਔਰ ਕਹਿਣ ਤੋਂ ਬਾਅਦ ਸੁਣ ਲਿਆ ਔਰ ਚਲੇ ਗਏ, ਇੱਥੋਂ ਤੱਕ ਨਹੀਂ, ਉਸ ਤੋਂ ਬਾਅਦ ਮੇਰੇ ਜੀਵਨ ਵਿੱਚ ਉਹ ਗੱਲਾਂ ਕਿਸ ਤਰ੍ਹਾਂ ਆ ਸਕਦੀਆਂ, ਇਸ ਵਾਸਤੇ ਕਥਾ ਹੁੰਦੀ ਹੈ, ਇਸ ਵਾਸਤੇ ਸੰਗਤ ਹੁੰਦੀ ਹੈ। ਔਰ ਆਪਾਂ ਵੀ ਸ਼ਾਇਦ ਇਸੇ ਲਈ ਆਏ ਹਾਂ। ਮਹਾਕੁੰਭ ਵੀ ਚੱਲ ਰਿਹਾ ਹੈ, ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਹੈ, ਪੂਜਨੀਕ ਸ਼ਾਸਤਰੀ ਜੀ ਨੇ ਵੀ ਦੱਸਿਆ ਹੈ। ਤੇ ਕਹਿੰਦੇ ਆ ਕਿ ਅਯੋਧਿਆ, ਮਥੁਰਾ, ਕਾਸ਼ੀ, ਮਾਇਆ ਮਾਇਆ ਕਿੰਨੇ ਹੀ ਤੀਰਥ ਸਥਾਨ, ਫਿਰ ਨਦੀਆਂ ਗੰਗਾ, ਯਮੁਨਾ, ਰੇਵਾ, ਕ੍ਰਿਸ਼ਨਾ, ਮਹਾਨਦੀ, ਗੰਡਕੀ, ਕਿਤਨੀ ਨਦੀਆਂ ਨੇ, ਕਿਤਨੇ ਪਵਿੱਤਰ ਸਥਾਨ ਇਸ ਧਰਤੀ ਤੇ ਹੈ। ਕਹਿੰਦੇ ਆ ਕਿ ਰੋਜ਼ ਅਗਰ ਆਪਾਂ ਤਿਉਹਾਰ ਮਨਾਈਏ ਤਾਂ ਸੱਤ ਤਿਉਹਾਰ ਰੋਜ਼ ਮਨਾਏ ਜਾ ਸਕਦੇ ਹੈ। ਲਗਭਗ ਦੋ ਹਜ਼ਾਰ ਢਾਈ ਹਜ਼ਾਰ ਦੇ ਕਰੀਬ ਤਿਉਹਾਰ ਆਪਣੇ ਦੇਸ਼ ਦੇ ਅੰਦਰ ਮਨਾਏ ਜਾਂਦੇ ਹੈ ਔਰ ਰੋਜ਼ ਸੱਤ ਤਿਉਹਾਰ ਆਉਂਦੇ ਹੈ। ਆਪਾਂ ਮਨਾਉਂਦੇ ਹਾਂ ਕਿਆ?
ਰੋਜ਼ ਤਿਉਹਾਰ ਮਨਾਉਣ ਦੇ ਲਈ ਵੀ ਸਾਡੇ ਕੋਲ ਸਮਾਂ ਨਹੀਂ, ਤਾਂ ਇਹਦੇ ਵਾਸਤੇ ਸਾਡੀ ਸੰਸਕ੍ਰਿਤੀ ਨੇ ਇੱਕ ਉਪਰਾਲਾ ਕੀਤਾ ਹੈ, ਸਾਡੇ ਜੀਵਨ ਸ਼ੈਲੀ ਨੇ ਇੱਕ ਉਪਰਾਲਾ ਕੀਤਾ ਹੈ। ਕਹਿੰਦੇ ਰੋਜ਼ ਇੱਕ ਘੰਟਾ ਆਪਣੇ ਘਰ ਦੇ ਅੰਦਰ ਮੰਦਿਰ ਦੇ ਵਿੱਚ ਬੈਠ ਕੇ ਪੂਰਾ ਪਰਿਵਾਰ ਕੀਰਤਨ ਕਰ ਲੇ ਤਾਂ ਤੀਰਥ ਸਥਾਨ ਹੋ ਜਾਂਦਾ ਹੈ। ਆਪਣੇ ਆਪ ਨੂੰ ਇਸ ਸੰਸਕ੍ਰਿਤੀ ਨਾਲ ਜੋੜ ਕੇ ਰੱਖਣਾ, ਇਸ ਸੰਸਕ੍ਰਿਤੀ, ਇਸ ਦੇਸ਼ ਨਾਲ, ਇਸ ਮਾਂ ਨਾਲ ਪਿਆਰ ਕਰਨਾ। ਪੰਜ ਮਿੰਟ ਕਿਹਾ ਸੀਗਾ, ਮੈਨੂੰ ਲੱਗਦਾ ਕਿ ਦੋ ਮਿੰਟ ਤਿੰਨ ਮਿੰਟ ਪਰਯਾਪਤ ਹੈ। ਇੱਕ ਛੋਟੀ ਸੀ ਕਹਾਣੀ ਸੁਣਾ ਕੇ ਔਰ ਪੰਜ ਮਿੰਟ ਦਾ ਸਾਰ ਦੱਸਣ ਦੀ ਕੋਸ਼ਿਸ਼ ਕਰਦਾ। ਇੱਕ ਛੋਟਾ ਬੱਚਾ ਕੋਈ ਤਿੰਨ ਸਾਲ ਦਾ, ਚਾਰ ਸਾਲ ਦਾ ਹੋਵੇਗਾ, ਬੋਲਣਾ ਸ਼ੁਰੂ ਕੀਤਾ ਸੀ। ਪੜੋਸੀ ਦੇ ਬੱਚੇ ਨੂੰ ਦੇਖਿਆ ਸੀਗਾ ਟੌਫੀ ਖਾਂਦੇ ਹੋਏ, ਦੌੜਿਆ ਦੌੜਿਆ ਆਪਣੀ ਮਾਂ ਕੋਲ ਆਇਆ, ਮਾਂ ਮੈਂ ਟੌਫੀ ਖਾਣੀ ਹੈ, ਮੈਨੂੰ ਪੈਸੇ ਦੇ। ਉਦੋਂ ਹੋਵੇਗਾ ਕੋਈ ਪੰਜੀ ਦਸੀ ਚੁਆਨੀ ਅਠੰਨੀ। ਕਹਿੰਦੇ ਮੈਨੂੰ ਦਸੀ ਦੇ, ਦਸ ਪੈਸੇ ਦੇ, ਮੈਂ ਟੌਫੀ ਖਾਣੀ ਹੈ। ਮਾਂ ਕਹਿੰਦੀ ਹੈ ਬੱਚਾ, ਬੇਟਾ, ਟੌਫੀ ਖਾਣ ਨਾਲ ਦੰਦ ਖਰਾਬ ਹੋ ਜਾਂਦੇ ਹੈ। ਤੇ ਬੱਚਾ ਜਿੱਦ ਕਰਨ ਲੱਗਿਆ ਕਿ ਨਹੀਂ, ਮੈਂ ਤਾਂ ਟੌਫੀ ਖਾਣੀ ਹੈ। ਉਹਦਾ ਬੇਟਾ ਟੌਫੀ ਖਾ ਰਿਹਾ ਸੀ, ਇਸ ਲਈ ਮੈਂ ਵੀ ਟੌਫੀ ਖਾਣੀ ਹੈ। ਮਾਂ ਨੇ ਬੜਾ ਸਮਝਾਇਆ, ਨਹੀਂ ਮੰਨਿਆ। ਮਾਂ ਨੇ ਪਿਆਰ ਨਾਲ ਇੱਕ ਜ਼ੋਰ ਦਾ ਥੱਪੜ ਮਾਰਿਆ, ਪਿਆਰ ਨਾਲ ਜ਼ੋਰ ਦਾ ਥੱਪੜ ਮਾਰਿਆ। ਬੱਚਾ ਰੋਣ ਲੱਗਿਆ ਔਰ ਕਹਿਣ ਲੱਗਿਆ, ਮੈਂ ਤੈਨੂੰ ਨਫ਼ਰਤ ਕਰਦਾ। ਅਬ ਛੋਟਾ ਜਿਹਾ ਬੱਚਾ ਮਾਂ ਨੂੰ ਨਫ਼ਰਤ ਕਰਦਾ ਹੈ, ਇਸ ਤਰ੍ਹਾਂ ਦਾ ਸ਼ਬਦ ਸੁਣ ਕੇ ਮਾਂ ਹੈਰਾਨ ਹੋ ਗਈ ਕਿ ਮੇਰੇ ਬੇਟੇ ਦੇ ਸੰਸਕਾਰ ਆਖਿਰ ਕਿਸ ਤਰ੍ਹਾਂ ਦੇ। ਮਾਂ ਇੱਕਦਮ ਸਮਝ ਗਈ ਕਿਤੇ ਨਾ ਕਿਤੇ ਗਲਤੀ ਹੋ ਰਹੀ ਹੈ ਸਾਡੇ ਕੋਲੋਂ। ਮਾਂ ਉਸ ਬੱਚੇ ਨੂੰ ਲੈ ਕੇ ਇੱਕ ਆਪਣੇ ਪਿੰਡ ਤੋਂ ਬਾਹਰ ਗਈ। ਬਾਹਰ ਖੂਹ ਸੀ, ਬਹੁਤ ਗਹਿਰਾ ਡੂੰਘਾ ਖੂਹ ਸੀ, ਉਹਦੇ ਵਿੱਚੋਂ ਲੋਕ ਪਾਣੀ ਭਰਦੇ ਸੀਗੇ ਔਰ ਪਾਣੀ ਪੀਣ ਵਾਲਾ ਖੂਹ ਦਾ ਹੀ ਹੋਇਆ ਕਰਦਾ ਸੀ ਪਹਿਲੇ। ਖੂਹ ਦੇ ਵਿੱਚ ਜਾ ਕੇ ਬੱਚੇ ਨੂੰ ਕਹਿੰਦਾ ਹੈ, ਕਹਿੰਦੀ ਹੈ ਉਹਦੀ ਮਾਂ ਕਿ ਬੱਚਾ ਇਹਦੇ ਵੱਲ ਝਾਤੀ ਮਾਰ। ਉਹ ਥੱਲੇ ਦੇਖਦਾ ਹੈ ਕਿ ਹੁਣ ਬੋਲ, ਮਾਂ ਮੈਂ ਤੈਨੂੰ ਨਫ਼ਰਤ ਕਰਦਾ। ਬੱਚਾ ਬੋਲਦਾ ਹੈ, ਮਾਂ ਮੈਂ ਤੈਨੂੰ ਨਫ਼ਰਤ ਕਰਦਾ। ਮਾਂ ਕਹਿੰਦੀ ਹੈ ਧੀਰੇ ਨਹੀਂ, ਉੱਚੀ ਬੋਲ। ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ ਨਾ ਕਿ ਆਵਾਜ਼ ਨਹੀਂ ਆਈ, ਉਸੇ ਤਰ੍ਹਾਂ ਬੱਚੇ ਨੂੰ ਕਿਹਾ ਕਿ ਆਵਾਜ਼ ਨਹੀਂ, ਜੋ ਜ਼ੋਰ ਦੀ ਬੋਲ। ਤਾਂ ਬੱਚਾ ਬੋਲਦਾ, ਮਾਂ ਮੈਂ ਤੈਨੂੰ ਨਫ਼ਰਤ ਕਰਦਾ। ਉਸ ਖੂਹ ਦੇ ਵਿੱਚੋਂ ਆਵਾਜ਼ ਤੇ ਆਵਾਜ਼ ਆਉਂਦੀ ਹੈ, ਮਾਂ ਮੈਂ ਤੈਨੂੰ ਨਫ਼ਰਤ ਕਰਦਾ, ਮਾਂ ਮੈਂ ਤੈਨੂੰ ਨਫ਼ਰਤ ਕਰਦਾ, ਮਾਂ ਮੈਂ ਤੈਨੂੰ ਨਫ਼ਰਤ ਕਰਦਾ। ਚਾਰ ਪੰਜ ਸੱਤ ਆਵਾਜ਼ਾਂ ਇਕੱਠੀਆਂ ਹੁੰਦੀ ਹੈ। ਬੱਚਾ ਸਿਰ ਪਕੜਦਾ ਆਪਣਾ, ਚਕਰਾ ਜਾਂਦਾ ਹੈ। ਮਾਂ ਉਸ ਦੇ ਸਿਰ ਤੇ ਪੋਲਾ ਜਿਹਾ ਹੱਥ ਰੱਖਦੀ ਹੈ, ਪੁਚਕਾਰਦੀ ਹੈ, ਕਹਿੰਦੇ ਬੇਟਾ ਹੁਣ ਤੂੰ ਬੋਲ, ਮਾਂ ਮੈਂ ਤੈਨੂੰ ਪਿਆਰ ਕਰਦਾ।
ਉਸ ਖੂਹ ਦੇ ਅੰਦਰ ਬੱਚੇ ਦਾ ਸਿਰ ਕਰਕੇ ਝੁਕਾ ਕੇ ਉਹਨੂੰ ਕਹਿੰਦੀ ਹੈ ਕਿ ਬੋਲ ਮਾਂ, ਮੈਂ ਤੈਨੂੰ ਪਿਆਰ ਕਰਦਾ। ਬੱਚਾ ਜ਼ੋਰ ਦੀ ਬੋਲਦਾ ਹੈ, ਮਾਂ ਮੈਂ ਤੈਨੂੰ ਪਿਆਰ ਕਰਦਾ। ਖੂਹ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਆਵਾਜ਼ ਤੇ ਆਵਾਜ਼ ਆਉਂਦੀ ਹੈ, ਕਿਆ? ਮਾਂ ਮੈਂ ਤੈਨੂੰ ਪਿਆਰ ਕਰਦਾ, ਮਾਂ ਮੈਂ ਤੈਨੂੰ ਪਿਆਰ ਕਰਦਾ, ਮਾਂ ਮੈਂ ਤੈਨੂੰ ਪਿਆਰ ਕਰਦਾ। ਬੱਚੇ ਦਾ ਚਿਹਰਾ ਖਿਲ ਉੱਠਦਾ ਹੈ, ਮੁਸਕਰਾਉਂਦਾ ਹੈ ਔਰ ਮਾਂ ਵੀ ਉਸ ਨੂੰ ਗਲੇ ਲਗਾਉਂਦੀ ਹੈ। ਅੱਗੇ ਕੀ ਹੁੰਦਾ, ਉਹ ਮਾਂ ਬੇਟੇ ਦੀ ਕਹਾਣੀ ਹੈ। ਆਪਣਾ ਸੰਬੰਧ ਉੱਥੇ ਟੁੱਟ ਜਾਂਦਾ ਹੈ, ਲੇਕਿਨ ਆਪਣਾ ਸੰਬੰਧ ਤੇ ਹੋਰ ਜੁੜਦਾ ਹੈ। ਉਹ ਕੀ ਜੁੜਦਾ ਹੈ? ਇਹ ਜਿਹੜੀ ਦੁਨੀਆ ਹੈ, ਜਿਹੜਾ ਦੇਸ਼ ਹੈ, ਜਿਹੜਾ ਸਮਾਜ ਹੈ, ਇਹ ਇੱਕ ਬਹੁਤ ਵੱਡਾ ਖੂਹ ਹੈ, ਬਹੁਤ ਗਹਿਰਾ ਖੂਹ ਹੈ। ਇਸ ਖੂਹ ਦੇ ਅੰਦਰ ਅਸੀਂ ਕਿਸ ਤਰ੍ਹਾਂ ਦੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ, ਉਹ ਜਿਸ ਤਰ੍ਹਾਂ ਦੀ ਅਸੀਂ ਬੋਲਾਂਗੇ ਉਸ ਤਰ੍ਹਾਂ ਦੀ ਆਵਾਜ਼ ਇਸ ਸਮਾਜ ਦੇ ਵਿੱਚੋਂ ਨਿਕਲੇਗੀ, ਨਫ਼ਰਤ ਦੀ ਜਾਂ ਪਿਆਰ ਦੀ। ਆਪਾਂ ਸੱਚਮੁੱਚ ਦੇ ਅੰਦਰ ਮਿਲ ਕੇ ਕਥਾ ਤੋਂ ਇਹ ਸਿੱਖ ਸਕਦੇ ਹਾਂ ਕਿਆ, ਇਸ ਤਰ੍ਹਾਂ ਦੀ ਗੂੰਜ ਗੁੰਜਾ ਸਕਦੇ ਹਾਂ ਕਿਆ, ਮੈਂ ਇਸ ਦੇਸ਼ ਨਾਲ ਪਿਆਰ ਕਰਦਾ, ਮੈਂ ਇਸ ਧਰਤੀ ਮਾਂ ਨਾਲ ਪਿਆਰ ਕਰਦਾ, ਮੈਂ ਗੰਗਾ ਮਈਆ ਨਾਲ ਪਿਆਰ ਕਰਦਾ ਹਾਂ, ਮੈਂ ਤੁਲਸੀ ਮਈਆ ਨਾਲ ਪਿਆਰ ਕਰਦਾ ਹਾਂ, ਮੈਂ ਮੇਰੇ ਨਾਗ ਦੇਵਤਾ ਨਾਲ ਪਿਆਰ ਕਰਦਾ ਹਾਂ, ਮੈਂ ਮੇਰੀ ਇਸ ਧਰਤੀ ਨਾਲ ਜਿੱਥੇ ਮੈਂ ਜੰਮਿਆ ਪਲਿਆ ਹਾਂ ਉਸ ਨਾਲ ਪਿਆਰ ਕਰਦਾ ਹਾਂ, ਜਾਂ ਕਿਸੇ ਹੋਰ ਨਾਲ ਹੀ ਤਾਰਾਂ ਜੁੜੀਆਂ ਨੇ। ਇਸ ਲਈ ਜਿਹੜੇ ਅੱਜ ਜਿੱਥੇ ਜਿੱਥੇ ਆਪਾਂ ਮੱਥਾ ਟੇਕਦੇ ਹਾਂ, ਥੋੜਾ ਸਾ ਚਿੰਤਨ ਜ਼ਰੂਰ ਜ਼ਰੂਰ ਕਰਨਾ ਕਿ ਮੱਥਾ ਟੇਕਣਾ ਵੀ ਤਾਂ ਕਿੱਥੇ, ਪਿਆਰ ਕਰਨਾ ਵੀ ਤਾਂ ਕਿੱਥੇ, ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰਨਾ ਤਾਂ ਕਿੱਥੇ। ਇਹ ਅਗਰ ਧਿਆਨ ਦੇਵਾਂਗੇ ਤਾਂ ਸ਼੍ਰੀਮਦ ਭਗਵਤ ਕਥਾ ਦੇ ਵਿੱਚੋਂ ਜੋ ਆਵਾਜ਼ ਨਿਕਲੀ ਹੈ, ਇਹ ਆਵਾਜ਼ ਆਪਣੇ ਦਿਲਾਂ ਦੇ ਅੰਦਰ, ਆਪਣੇ ਇਸ ਸਮਾਜ ਦੇ ਅੰਦਰ ਗੂੰਜੇਗੀ ਕਿ ਮਾਂ ਮੈਂ ਤੈਨੂੰ ਪਿਆਰ ਕਰਦਾ, ਭਗਵਤ ਮੈਂ ਤੈਨੂੰ ਪਿਆਰ ਕਰਦਾ, ਗੀਤਾ ਮੈਂ ਤੈਨੂੰ ਪਿਆਰ ਕਰਦਾ। ਮੈਂ ਕਹਾਂ ਕਿ ਆਪਣੀ ਸਤਸੰਗ ਅੱਜ ਸਫਲ ਹੋਏਗੀ।